ਐਸੋਸੀਏਸ਼ਨ ਆ ਤੇ ਕਿਸ ਗੱਲਾਂ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ?
ਮੈਂ ਰਣਜੀਤ ਸਿੰਘ ਗਾਂਧੀ, ਪ੍ਰੈਜ਼ੀਡੈਂਟ, ਲੁਧਿਆਣਾ ਪੈਟਰੋਲੀਅਮ ਡੀਲਰ ਐਸੋਸੀਏਸ਼ਨ। ਅੱਜ ਅਸੀਂ ਮੀਟਿੰਗ ਕਾਲ ਕੀਤੀ ਗਈ ਸੀ, ਜਿਹ 'ਚ ਪਿੱਛੇ ਹੁਣੇ ਬਿਆਨ ਆਇਆ ਹੈ ਆਪਣੇ ਮੰਤਰੀ ਸਾਹਿਬ ਦਾ, ਜਿਹਦਾ ਸਾਡਾ ਬਹੁਤ ਪੈਂਡਿੰਗ ਪਿਆ ਹੋਇਆ ਡੀਲਰ ਕਮਿਸ਼ਨ, ਹਰਦੀਪ ਪੁਰੀ ਜੀ ਦੀ ਤਰਫੋਂ, ਜਿਹੜੀ ਹਾਈ ਤੱਕ ਸਾਨੂੰ ਇਹ ਲੱਗ ਰਿਹਾ ਸੀ ਕਿ ਉਮੀਦ ਲੱਗ ਰਹੀ ਸੀ ਕਿ ਹੁਣ ਮਾਰਜਨ ਵੱਧ ਜਾਏਗਾ, ਹੁਣ ਮਾਰਜਨ ਵੱਧ ਜਾਏਗਾ। ਪਿਛਲੇ 3-4 ਮਹੀਨੇ ਤੋਂ ਅਸੀਂ ਜਨਵਰੀ 18 ਤੋਂ ਜਦੋਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ, ਸਾਰਾ ਅਸੀਂ ਦਿੱਤਾ ਸੀ, ਗਿਆਪਨ ਦਿੱਤਾ ਸੀ, ਤੇ ਉਹਦੇ ਬਾਅਦ ਇਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ। ਹਰ 10 ਦਿਨ, 15 ਦਿਨ ਬਾਅਦ ਸਾਡੀ OMC ਦੇ ਨਾਲ ਰੈਗੂਲਰ ਮੀਟਿੰਗ ਹੁੰਦੀ ਰਹੀ। ਉਸ ਮੀਟਿੰਗ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਉੱਤੇ ਵਿਚਾਰ ਕਰ ਰਹੇ ਹਾਂ ਕਿ ਅਸੀਂ ਕਮਿਸ਼ਨ ਵਧਾਵਾਂਗੇ। ਸਾਰੀ ਕੈਲਕੂਲੇਸ਼ਨ ਕਰ ਰਹੇ ਸੀ ਡੇ ਬਾਈ ਡੇ, ਪਰ ਜੋ ਪਰਸੋਂ ਹਰਦੀਪ ਪੁਰੀ ਜੀ ਪੈਟਰੋਲੀਅਮ ਮਿਨਿਸਟਰ ਹੈਗੇ, ਉਹਨਾਂ ਦਾ ਜੋ ਪਾਰਲੀਮੈਂਟ ਵਿੱਚ ਜੋ ਬਿਆਨ ਆਇਆ ਹੈ, ਉਹਦੇ ਦੇ ਸਾਨੂੰ ਲੱਗਿਆ ਕਿ ਹੁਣ ਸਾਨੂੰ ਉਮੀਦ ਘੱਟ ਲੱਗ ਰਹੀ ਹੈ। ਇਸ ਏਵਜ ਵਿੱਚ ਅਸੀਂ ਅੱਜ ਆਪਣੇ ਡੀਲਰਸ ਲੁਧਿਆਣਾ ਦੇ ਬੰਦਿਆਂ ਦੀ ਮੀਟਿੰਗ ਬੁਲਾਈ ਹੈ ਔਰ ਉਹਦੇ ਉੱਤੇ ਅਸੀਂ ਵਿਚਾਰ ਕੀਤਾ ਹੈ ਕਿ ਅਸੀਂ ਹੁਣ ਐਜੀਟੇਸ਼ਨ ਤੇ ਜਾਣਾ ਪਏਗਾ, ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਹੋਰ ਕੋਈ ਚੀਜ਼ ਪੁੱਛਣਾ ਚਾਹੁੰਦਾ, ਪੁੱਛੋ ਤੁਸੀਂ।
ਸਰ, ਕਿਹੜੇ ਕਿਹੜੀ ਹੈ, ਮਤਲਬ ਇਕੱਲੇ ਲੁਧਿਆਣੇ ਦੀ ਜਾਂ ਪੂਰੇ ਪੰਜਾਬ ਦੀ?
ਹਾਲੀ ਅਸੀਂ ਅੱਜ ਮੀਟਿੰਗ ਜਿਹੜੀ ਹੈਗੀ ਸਾਡੀ ਲੁਧਿਆਣੇ ਦੀ ਬੁਲਾਈ ਗਈ ਹੈ। ਇਹਦੇ ਬਾਅਦ ਅਸੀਂ ਹੋਰ ਜ਼ਿਲ੍ਹਿਆਂ ਦੇ ਮੀਟਿੰਗ ਕਰਾਂਗੇ, ਨਾਲ ਪੰਜਾਬ ਲੈਵਲ ਤੇ ਮੀਟਿੰਗ ਕਰਾਂਗੇ, ਨਾਲ ਕੁਝ ਸਟੇਟ ਲੈਵਲ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਵੀ ਮੀਟਿੰਗ ਚੱਲ ਰਹੀ ਹੈ, ਜੋ ਅੱਗੇ ਇਸ ਉੱਤੇ ਕੰਮ ਕਰਨਗੇ।
ਸਰ, ਕੱਲੀ ਜਿਹੜੀ ਕਮਿਸ਼ਨ ਨੂੰ ਲੈ ਕੇ, ਕੱਲੀ ਕਮਿਸ਼ਨ?
ਹਾਂਜੀ।
ਉਹ ਸਰ, ਮੰਗਾਂ ਕਿਹੜੀਆਂ ਨੇ ਕੱਲੀ ਕਮਿਸ਼ਨ ਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲੀ ਮੰਗ, ਪਹਿਲੀ ਇੱਕ ਹੀ ਮੰਗ ਹੈ ਸਾਡੀ, ਕਿਉਂਕਿ ਪਿਛਲੇ 2017 ਅਗਸਤ ਤੋਂ ਸਾਡੀ ਕਮਿਸ਼ਨ ਨਹੀਂ ਵਧਾਈ ਗਈ। ਅੱਜ ਤੁਹਾਡੇ ਵਿੱਚ ਕਿਤਨੇ ਬੰਦੇ ਇੱਥੇ ਖੜੇ ਨੇ ਕਿ 2017 ਦੀ ਉਹੀ ਸੈਲਰੀ ਤੇ ਕੰਮ ਕਰ ਰਹੇ ਨੇ? ਕੋਈ ਦੱਸ ਦਿਓ, ਕੋਈ ਇੱਕ ਬੰਦਾ ਹੋਵੇ, ਕੋਈ ਇੱਕ ਅਦਾਰਾ ਹੋਵੇ ਕਿ 2017 ਦੀ ਕਮਿਸ਼ਨ ਤੇ ਉਹ ਬੰਦਾ ਕੰਮ ਕਰ ਰਿਹਾ ਹੋਵੇ।
ਅੱਜ 8 ਸਾਲ ਹੋਣ ਨੂੰ ਨੇ, ਐਫਡੀਆਂ ਕਿੱਥੇ ਪਹੁੰਚ ਗਈਆਂ, ਤੇਲ ਦਾ ਰੇਟ ਕਿੱਥੇ ਪਹੁੰਚ ਗਿਆ, ਲੇਬਰਸ ਕਿੱਥੇ ਪਹੁੰਚ ਗਈ, ਇਲੈਕਟ੍ਰਿਸਿਟੀ ਕਿੱਥੇ ਪਹੁੰਚ ਗਈ, ਹਰ ਚੀਜ਼ ਡਬਲ ਹੋ ਗਈ। ਸਾਡਾ ਕਮਿਸ਼ਨ ਉੱਥੇ ਦਾ ਉੱਥੇ। ਅੱਜ ਸਾਡੇ ਜਿੰਨੇ ਡੀਲਰ ਭਰਾ ਨੇ, ਬਹੁਤ ਔਖੇ ਟਾਈਮ ਨਾਲ ਨਿਕਲ ਰਹੇ ਨੇ, ਬਹੁਤ ਮੁਸ਼ਕਿਲ ਤੇ ਨਿਕਲ ਰਹੇ ਨੇ।
ਤੇ ਸਰ, ਅਗਲਾ ਸਟੈਪ ਕੀ ਹੋਊ ਤੁਹਾਡਾ?
ਸਾਡਾ ਸਟੈਪ, ਅੱਜ ਅਸੀਂ ਮੀਟਿੰਗ ਬੁਲਾਈ ਹੈ, ਸਾਰੇ ਡੀਲਰਸ ਦੀ ਅਸੀਂ ਰਾਏ ਲਈਏ ਕਿ ਅਸੀਂ ਹੁਣ ਅੱਗੇ ਕੀ ਕਰਨਾ ਹੈਗਾ, ਕਿਸ ਤਰ੍ਹਾਂ ਇਸ ਐਜੀਟੇਸ਼ਨ ਨੂੰ ਅੱਗੇ ਸ਼ੇਪ ਦੇਣਾ ਹੈਗਾ। ਕੀ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਵੀਕਲੀ ਆਫ ਤੇ ਜਾ ਸਕਦੇ ਹਾਂ ਜਾਂ ਹੋਰ ਵੀ ਇਹਦੇ ਉੱਤੇ ਕੋਈ ਵਿਚਾਰ ਕਰ ਸਕਦੇ ਹਾਂ। ਉਸ ਸਿਲਸਿਲੇ ਉੱਤੇ ਅੱਜ ਅਸੀਂ ਮੀਟਿੰਗ ਬੁਲਾਈ ਸੀ।
ਸਰ, ਕਿਸੇ ਕੇਂਦਰੀ ਮੰਤਰੀ ਨਾਲ ਜਾਂ ਕਿਸੇ ਕੇਂਦਰ ਤੱਕ ਤੁਹਾਡੀ ਪਹੁੰਚ ਹੋਈ ਪਹਿਲਾਂ ਇਸ ਮੁੱਦੇ ਦੇ ਉੱਤੇ ਕੋਈ ਗੱਲਬਾਤ?
ਬਹੁਤ ਬਹੁਤ ਮੀਟਿੰਗਾਂ, ਮੈਂ ਤੁਹਾਨੂੰ ਦੱਸ ਰਿਹਾ, ਜਨਵਰੀ 2018 ਤੋਂ, ਸੌਰੀ, 2024 ਤੋਂ ਲਗਾਤਾਰ ਹਰ 15-20 ਦਿਨ ਤੇ ਸਾਡੀ ਮੀਟਿੰਗਸ ਹੋ ਰਹੀਆਂ ਨੇ। ਅੰਡਰ ਸੈਕਟਰੀ ਸੈਂਟਰਲ ਗਵਰਨਮੈਂਟ ਦੀ, ਉਹਨਾਂ ਨਾਲ ਇਲੈਕਸ਼ਨ ਤੋਂ ਜਸਟ ਪਹਿਲੇ ਉਹਨਾਂ ਨਾਲ ਮੀਟਿੰਗ ਹੋਈ। ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਕਿ ਸਾਨੂੰ ਬੜਾ ਖੇਦ ਹੈ ਕਿ ਤੁਹਾਨੂੰ 2017 ਤੋਂ ਕਮਿਸ਼ਨ ਨਹੀਂ ਵਧਾਇਆ ਗਿਆ। ਅਸੀਂ ਇੱਥੇ ਇਲੈਕਸ਼ਨ ਖਤਮ ਹੋਣ ਲੈਣ ਦਿਓ, 2 ਮਹੀਨੇ ਅੰਦਰ ਇਹ ਤੋਂ ਵਿਚਾਰ ਕਰਕੇ ਕਰਾਂਗੇ। ਅਸੀਂ ਉਸੀ ਆਸ਼ਵਾਸਨ ਤੇ ਇੰਤਜ਼ਾਰ ਕਰ ਰਹੇ ਸੀ, ਪਰ ਜੋ ਮੰਤਰੀ ਸਾਹਿਬ ਦੇ ਬਿਆਨ ਦੇ ਬਾਅਦ ਜੋ ਹੁਣ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਹਾਲੀ ਕੋਈ ਰਸਤਾ ਦਿਖਾਈ ਨਹੀਂ ਪੈ ਰਿਹਾ, ਇਸ ਵਾਸਤੇ ਸ਼ਾਇਦ ਕੀ ਲੁਧਿਆਣਾ, ਕੀ ਪੰਜਾਬ, ਕੀ ਹੋਰ ਪੂਰਾ ਹਿੰਦੁਸਤਾਨ, ਇਹ ਕਿੱਥੇ ਅੱਗੇ ਤੱਕ ਜਾਏਗਾ, ਇਹ ਹੁਣ ਸਾਰੇ ਵਿਚਾਰ ਕਰਕੇ ਆਪਾਂ ਕਰਾਂਗੇ।
ਫੈਸਲਾ ਕੀ ਕੀਤਾ ਜੀ ਅੱਜ? ਫੈਸਲਾ ਕੀ ਕੀਤਾ ਜੀ ਤੁਸੀਂ ਅੱਜ ਮੀਟਿੰਗ ਦਾ ਫੈਸਲਾ ਕੀਤਾ?
ਅੱਜ ਅਸੀਂ ਕੱਲੀ ਕੋਈ ਸਟ੍ਰਾਈਕ ਦੀ ਗੱਲ ਨਹੀਂ ਕਰ ਰਹੇ। ਹਾਂ, ਇੱਕ ਫੈਸਲਾ ਜ਼ਰੂਰ ਹੋਇਆ ਹੈ, ਜਿਹੜਾ ਇੱਕ ਅਸੀਂ ਬਣਿਆ ਹੈ, ਅਸੀਂ ਇੱਕ ਵੀਕਲੀ ਆਫ ਲੈਣ ਜਾ ਰਹੇ ਹਾਂ।
ਕਿਹੜਾ ਦਿਨ ਹੈ ਜੀ?
ਕੀ ਹੋਊਗਾ ਜੀ ਉਹਦੇ ਵਿੱਚ ਵੀ?
ਉਹ ਕੋਈ ਵੀ ਸੰਡੇ ਹੋਏਗਾ, ਸੰਡੇ ਤੋਂ ਅਸੀਂ ਸ਼ੁਰੂ ਕਰਾਂਗੇ, ਤੁਹਾਨੂੰ ਡੇਟ ਅਨਾਉਂਸ ਕਰ ਦਾਂਗੇ। ਅੱਜ ਅਸੀਂ ਡੇਟ ਅਨਾਉਂਸ ਨਹੀਂ ਕਰ ਰਹੇ, ਪਰ ਪੂਰਾ ਜਿਹੜਾ ਹੈਗਾ ਲੁਧਿਆਣਾ ਅਸੀਂ ਵੀਕਲੀ ਆਫ ਕਰਨ ਦੀ ਪਲੈਨਿੰਗ ਕਰ ਰਹੇ ਹਾਂ। ਉਹ ਹੋ ਸਕਦਾ 4 ਤੋਂ ਹੋਵੇ, ਹੋ ਸਕਦਾ 11 ਤੋਂ ਹੋਵੇ, ਜੋ ਵੀ ਅਸੀਂ ਤਿਆਰੀ ਕਰਕੇ ਡਿਸਟ੍ਰਿਕਟ ਲੁਧਿਆਣਾ ਤਰਫੋਂ ਔਰ ਹੋਰ ਵੀ ਡਿਸਟ੍ਰਿਕਟਾਂ ਨਾਲ ਅਸੀਂ ਗੱਲ ਕਰਕੇ ਕਿ ਜਿਸ ਸਾਰੇ ਡਿਸਟ੍ਰਿਕਟ ਸਾਡੇ ਨਾਲ ਆ ਸਕਣ ਔਰ ਇਹਦੇ ਅੱਗੇ ਵਧਾਇਆ ਜਾ ਸਕੇ।
ਸਰ, ਜਿਹੜੀ ਐਮਰਜੈਂਸੀ ਸੇਵਾ
ਪੈਟਰੋਲ ਪੰਪ ਬਿਲਕੁਲ ਬੰਦ ਰਹੂਗਾ ਉਸ ਦਿਨ?
ਪੈਟਰੋਲ ਪੰਪ ਜੋ ਵੀਕਲੀ ਆਫ ਅਸੀਂ ਸੋਚ ਰਹੇ ਹਾਂ ਸੰਡੇ ਦਾ, ਉਹ ਟੋਟਲ ਬੰਦ ਰਹੇਗਾ।
ਤੇ ਸਰ, ਐਮਰਜੈਂਸੀ ਜਿਹੜੀ ਸੇਵਾ?
ਐਮਰਜੈਂਸੀ ਸੇਵਾਏਂ ਪਹਿਲੇ ਵੀ ਖੁੱਲੀਆਂ ਸੀ, ਹਰ ਟਾਈਮ ਖੁੱਲੀਆਂ ਸੀ ਔਰ ਅੱਗੇ ਵੀ ਰਹਿਣਗੀਆਂ।
ਅਸੀਂ ਇੱਕ ਪੰਪ ਅਸੀਂ, ਸੁਣੋ ਜੀ, ਸੁਣੋ, ਇੱਕ ਪੰਪ ਅਸੀਂ ਐਮਰਜੈਂਸੀ ਲਈ ਉਹ ਹਮੇਸ਼ਾ ਅਸੀਂ ਪਬਲਿਕ ਦੇ ਨਾਲ ਆ, ਅਸੀਂ ਰਵਾਂਗੇ।
ਐਮਰਜੈਂਸੀ 'ਚ
ਇੱਕ ਪੰਪ ਅਸੀਂ ਤੁਹਾਨੂੰ ਦੱਸਾਂਗੇ ਵੀ ਆਹ ਹਰ ਸੰਡੇ।
ਐਮਰਜੈਂਸੀ ਪਈ ਆ ਤੇ ਇੱਥੇ ਲੁਧਿਆਣੇ ਉੱਥੇ ਆ ਕੇ।
ਦੇਖੋ ਜੀ, ਅਸੀਂ ਏਰੀਆ ਵਾਈਜ਼ ਉਹ ਡਿਸਾਈਡ ਕਰਕੇ ਦਿਆਂਗੇ ਤੁਹਾਨੂੰ ਐਮਰਜੈਂਸੀ ਤੇਲ ਹਰ ਐਂਬੂਲੈਂਸ ਨੂੰ ਜਾਂ ਕੋਈ ਸਰਕਾਰੀ ਅਦਾਰਾ ਜਾਂ ਕੋਈ ਐਸੀ ਘਟਨਾ ਹੋ ਜਾਂਦੀ ਹੈਗੀ ਹੈ ਤੇ ਅਸੀਂ ਵੀ ਸਮਾਜ 'ਚ ਰਹਿਣਾ ਹੈਗਾ ਤੇ ਉਹ ਚੀਜ਼ ਜਿਹੜੀ ਹੈ ਕੰਸੀਡਰ ਕੀਤੀ ਜਾਏਗੀ।
ਸਰ, 24 ਘੰਟੇ ਵਾਲੇ ਪੰਪ, ਉਹਨਾਂ ਨੂੰ ਵੀ ਇਹੀ ਹਦਾਇਤਾਂ ਨੇ?
ਸਾਰੇ ਪੰਪ।
ਸਾਰੇ ਪੰਪ।
ਸੰਡੇ ਦੇ ਸੰਡੇ ਬੰਦ ਰਹਿਣਗੇ ਜੀ?
ਸ਼ੁਰੂਆਤ ਲੁਧਿਆਣੇ ਤੋਂ।
ਤੁਹਾਨੂੰ ਕੋਈ ਅਸੀਂ ਡੇਟ ਨਹੀਂ ਦੇ ਰਹੇ।
ਸਰ, ਵੈਸੇ ਸੰਡੇ ਦੇ ਸੰਡੇ?
ਅਸੀਂ ਅਜੇ ਕੁਝ ਵੀ ਨਹੀਂ ਦੱਸ ਰਹੇ। ਅਸੀਂ ਇੱਕ ਵੀਕਲੀ ਕਰਨਾ ਹੈਗਾ, ਉਹ ਡਿਸਾਈਡ ਕਰਕੇ ਅਸੀਂ ਤੁਹਾਨੂੰ ਡੇਟ ਦੇ ਦਿਆਂਗੇ।
ਚੇਤਾਵਨੀ ਹੈ ਸਰਕਾਰ ਨੂੰ ਤੁਹਾਡੀ, ਸਮਝ ਲਓ।
ਬਿਲਕੁਲ।
ਬਿਲਕੁਲ, ਇਹ ਤੁਸੀਂ ਇਹ ਮੰਨ ਕੇ ਚੱਲੋ ਵੀ ਸਾਡੇ ਕੋਲ ਚੁਆਇਸ ਨਹੀਂ ਹੈ।
ਅਸੀਂ ਤੁਹਾਡੇ ਮਾਧਿਅਮ